ਲੋਹਾਗੜ੍ਹ ਸ਼ਹਿਰ ਹੈ, ਬਹੁਤ ਸੋਹਣਾ ਸ਼ਹਿਰ ਹੈ ਤੇ ਪਿੱਛੇ ਦਾ ਵਿਊ ਵੀ ਤੁਹਾਨੂੰ ਦਿਖਾਣੇ ਆ। ਦੇਖੋ ਜੀ, Reetha sahib ਦਾ ਪ੍ਰਸ਼ਾਦ ਇੱਧਰੋਂ ਦਰਬਾਰ ਸਾਹਿਬ ਦੇ ਸਾਹਮਣੇ ਨਿਕਲ ਕੇ ਇੱਧਰ ਕਾਊਂਟਰ ਬਣਿਆ ਹੋਇਆ, ਅੰਦਰ Reetha sahib ਦਾ ਤੁਸੀਂ ਪ੍ਰਸ਼ਾਦ ਲੈ ਸਕਦੇ ਹੋ। ਅਸੀਂ ਆਪਣਾ ਪ੍ਰਸ਼ਾਦ ਲੈ ਲਿੱਤਾ। ਦੇਖੋ ਜੀ, ਇਹ ਹੁੰਦੇ ਆ ਰੀਠੇ।
ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣਾ ਸਫ਼ਰ ਹੋ ਚੁੱਕਿਆ ਦੁਬਾਰਾ ਸ਼ੁਰੂ। ਪਿਛਲੀ ਵੀਡੀਓ ਵਿੱਚ ਤੁਸੀਂ ਦੇਖਿਆ ਕਿ ਆਪਾਂ ਟਨਕਪੁਰ ਬਾਰਡਰ ਵਿੱਚ ਦੀ ਆਪਾਂ ਨੇਪਾਲ ਐਂਟਰ ਕਰੇ ਸੀ ਤੇ ਨੇਪਾਲ ਦਾ ਕੁਛ ਜਿਹੜੀ ਉੱਥੇ ਮਾਰਕੀਟ ਹੈਗੀ ਆ ਉਹਨੂੰ ਦੇਖਿਆ ਸੀ, ਕੁਛ ਹੱਦ ਤੱਕ ਅੰਦਰ ਗਏ ਸੀਗੇ, ਲੇਕਿਨ ਆਪਣੇ ਕੋਲ ਦਿਨ ਘੱਟ ਹੋਣ ਦੇ ਕਾਰਨ ਆਪਾਂ ਵਾਪਸ ਹੁਣ ਆਪਣੇ ਸਫ਼ਰ 'ਤੇ ਆ ਚੁੱਕੇ ਹਾਂ ਤੇ ਹੁਣ ਆਪਾਂ ਜਾ ਰਹੇ ਹਾਂ Reetha sahib. ਇਹ ਜਿਹੜਾ ਰੋਡ ਹੈਗਾ ਸਿੱਧਾ ਇਹ ਆਪਣਾ ਨਾਨਕ ਮਾਜਰੇ ਤੋਂ Reetha sahib ਜਾਂਦਾ ਹੈ ਤੇ ਅਸੀਂ ਨਾਨਕ ਮਾਜਰੇ ਤੋਂ ਕਾਫੀ ਲਗਭਗ ਚਾਲੀ ਪੰਜਾਹ ਕਿਲੋਮੀਟਰ ਅੱਗੇ ਆ ਗਏ ਹਾਂ ਤੇ ਨਾਨਕ ਮਾਜਰੇ ਤੋਂ ਜਿਹੜਾ Reetha sahib ਹੈ ਟੋਟਲ ਇੱਕ ਸੌ ਵੀਹ ਕਿਲੋਮੀਟਰ ਦਿਖਾ ਰਿਹਾ।
ਆ ਪਹਾੜ ਤੇ ਚੜ੍ਹ ਰਹੇ ਸੀ ਤੇ ਰਸਤੇ 'ਚ ਪੱਥਰ ਗਿਰਿਆ ਹੋਇਆ ਤੇ ਪੱਥਰ ਨੂੰ ਕਮਲ ਚੱਕਣ ਦਾ ਕੰਮ ਕਰ ਰਹੀ ਹੈ ਜ਼ੋਰ ਲਗਾ ਕੇ। ਹੱਸ਼ਾ, ਵੈਰੀ ਗੁੱਡ, ਸ਼ਾਬਾਸ਼। ਚਲਿਏ। ਲਓ ਜੀ, ਪਾਣੀ ਦੀ ਬੋਤਲ ਆਪਾਂ ਲੈ ਲਈ ਹੈ ਤੇ ਕਮਲ ਦਾ ਹਾਲ ਦੇਖੋ ਪਿੱਛੇ ਵਾਲਾਂ ਦਾ ਹੈ। ਕਮਲ, ਪਾਣੀ
ਘੋਂਸਲਾ, ਅਲਟੀਮੇਟ ਘੋਂਸਲਾ।
ਪਾਣੀ ਦੀ ਬੋਤਲ ਲੈ ਕੇ ਤੇ ਇੱਧਰ ਆਪਣਾ ਇੱਕ ਸਾਈਡ ਤੇ ਹੁੰਦਾ ਸੀ ਬੈਗ, ਉਹ ਆਪਣਾ ਬੈਗ ਆਪਾਂ ਪਿਛਲੇ ਬੈਗ 'ਚ ਹੀ ਪਾ ਦਿੱਤਾ ਤੇ ਇਸ ਕਰਕੇ ਵਜਨ ਜਿਹੜਾ ਹੈਗਾ ਹੁਣ ਸਾਰਾ ਕਮਲ ਨੂੰ ਚੱਕਣਾ ਪੈ ਰਿਹਾ। ਹਾਂਜੀ, Reetha sahib ਇੱਥੇ ਅਸੀਂ ਆਏ ਹਾਂ। ਇਹ ਸੁੱਖੀ ਡਾਂਗ ਇੱਕ ਪਿੰਡ ਪੈਂਦਾ ਛੋਟਾ ਜਿਹਾ ਤੇ ਇੱਕ ਉੱਪਰ ਦੀ ਰਸਤਾ ਲੰਘ ਗਿਆ ਇੱਧਰ ਤੋਂ। ਇੱਥੋਂ ਜਿਹੜਾ Reetha sahib ਹੈ ਉਹ ਸੱਠ ਕਿਲੋਮੀਟਰ ਹੈਗਾ ਤੇ ਇੱਧਰ ਦੀ ਇੱਕ ਸੌ ਵੀਹ ਕਿਲੋਮੀਟਰ ਹੈ। ਉੱਪਰ ਜਿਹੜਾ ਇੱਕ ਰਸਤਾ ਕੱਚਾ, ਇਸ ਕਰਕੇ ਆਪਾਂ ਉੱਪਰ ਦੀ ਨਹੀਂ ਜਾਵਾਂਗੇ ਤੇ ਤੇ ਇੱਧਰ ਦੀ ਜਾਵਾਂਗੇ। ਇੱਕ ਸੌ ਵੀਹ ਕਿਲੋਮੀਟਰ ਹੈ ਤੇ ਇੱਧਰ ਦੀ ਹੈਗਾ ਸੱਠ ਕਿਲੋਮੀਟਰ, ਕਿਉਂਕਿ ਰਸਤਾ ਕੱਚਾ ਹੈ, ਖਰਾਬ ਹੋ ਸਕਦਾ, ਮੋਟਰਸਾਈਕਲ ਵਗੈਰਾ ਪੈਂਚਰ ਹੋ ਸਕਦਾ, ਇਸ ਕਰਕੇ ਸਾਨੂੰ ਕਿਹਾ ਕਿ ਇੱਧਰ ਦੀ ਤੁਸੀਂ ਜਾਓ। ਇੱਕ ਸੌ ਵੀਹ ਕਿਲੋਮੀਟਰ ਹੈ ਇੱਥੋਂ। ਸਾਨੂੰ ਤਾਂ ਇਹ ਸੀਗਾ ਕਿ ਇੱਥੋਂ ਸੱਠ ਕਿਲੋਮੀਟਰ ਹੀ ਜਿਹੜਾ ਹੈਗਾ ਆ ਉਹ Reetha sahib ਹੈ, ਲੇਕਿਨ ਰਸਤਾ ਜ਼ਿਆਦਾ ਹੋਣ ਕਰਕੇ ਤਕਰੀਬਨ ਹੁਣ ਤਿੰਨ ਵਜੇ ਆ ਤੇ ਔਰ ਇੱਕ ਸੌ ਵੀਹ ਕਿਲੋਮੀਟਰ ਹੈ ਤੇ ਸ਼ਾਮ ਹੋ ਜਾਣੀ, ਇਸ ਕਰਕੇ ਮੋਟੇ ਕੱਪੜੇ ਹੋਰ ਡਬਲ ਡਬਲ ਆਪਾਂ ਜਿਹੜੇ ਹੈਗੇ ਆ ਉਹ ਪਾਉਣ ਲੱਗੇ ਆ ਸਾਨੂੰ, ਕਿਉਂਕਿ ਧੁੱਪ ਸੀ ਪਹਿਲਾਂ ਤਾਂ ਸਾਨੂੰ ਇਹ ਸੀਗਾ ਕਿ ਇੰਨੀ ਜ਼ਿਆਦਾ ਠੰਡ ਨਹੀਂ ਆ ਤੇ ਆਪਾਂ ਇੱਦਾਂ ਹੀ ਚੱਲਾਂਗੇ। ਬਾਕੀ ਦਸਤਾਨੇ ਵਗੈਰਾ ਹੁਣ ਦੁਬਾਰੇ ਅਸੀਂ ਪਾ ਕੇ ਚੰਗੀ ਤਰ੍ਹਾਂ ਫਿਰ ਨਿਕਲਦੇ ਹਾਂ।
ਰਸਤੇ ਬਹੁਤ ਹੀ ਜ਼ਿਆਦਾ ਖਤਰਨਾਕ ਸੀ, ਪਹਾੜ ਬਹੁਤ ਗਿਰੇ ਹੋਏ ਸੀਗੇ ਇੱਧਰ ਦੀ। ਔਰ ਜ਼ਿਆਦਾਤਰ ਸਭ ਤੋਂ ਮੇਨ ਜਿਹੜੀ ਗੱਲ ਸੀ ਇਹ ਸੀ ਕਿ ਟੂਰਿਸਟ ਜਿਹੜੇ ਹੈਗੇ ਇੱਧਰ ਬਹੁਤ ਘੱਟ ਆਉਂਦੇ ਆ, ਕਿਉਂਕਿ Reetha sahib ਜਿਹੜੇ ਹੈਗੇ ਸ਼ਰਧਾਲੂ ਉਹੀ ਜਾਂਦੇ ਆ, ਆਪਣੇ ਸਿੱਖ ਜਿਹੜੇ ਸ਼ਰਧਾਲੂ ਹੈਗੇ ਆ।
ਬਾਏ ਬਾਏ ਬੱਚੇ।
ਇੱਥੇ ਸਾਨੂੰ ਮਿਲੇ ਸਕੂਲ ਵਾਲੇ ਬੱਚੇ, ਉਹਨਾਂ ਨੂੰ ਮਿਲਣ ਤੋਂ ਬਾਅਦ ਆਪਾਂ ਆਪਣੇ ਸਫ਼ਰ 'ਤੇ ਦੁਬਾਰੇ ਆ ਚੁੱਕੇ ਹਾਂ ਅਤੇ ਸਫ਼ਰ ਜਿਹੜਾ ਹੈਗਾ ਆਪਾਂ ਨੂੰ ਡਬਲ ਪੈ ਗਿਆ। ਜਿਹੜਾ ਨਾਨਕ ਮਾਜਰੇ ਤੋਂ ਇੱਕ ਸੌ ਵੀਹ ਕਿਲੋਮੀਟਰ ਦਿਖਾ ਰਿਹਾ ਸੀ, ਹੁਣ ਇੱਥੋਂ ਤਕਰੀਬਨ ਦੋ ਸੌ ਢਾਈ ਸੌ ਕਿਲੋਮੀਟਰ ਜਿਹੜਾ ਆਪਾਂ ਨੂੰ ਸਫ਼ਰ ਪੈ ਗਿਆ, ਕਿਉਂਕਿ ਸੱਠ ਕਿਲੋਮੀਟਰ ਚੱਲਣ ਤੋਂ ਬਾਅਦ ਇੱਥੇ ਦ- ਇੱਕ ਜਿਹੜਾ ਰਸਤਾ ਨਾਨਕ ਮਾਜਰੇ ਨੂੰ ਜਾਂਦਾ ਉਹ ਰਸਤਾ ਸਾਰਾ ਖਰਾਬ ਹੈ, ਕੱਚਾ ਰੋਡ ਹੈ। ਉਹਦੇ ਉੱਤੇ ਸਾਨੂੰ ਸਾਰਿਆਂ ਨੇ ਕਿਹਾ ਕਿ ਤੁਸੀਂ ਨਾ ਜਾਓ ਅਤੇ ਆਪਾਂ ਸਾਰਿਆਂ ਦੀ ਗੱਲ ਮੰਨੀ ਆ। ਆਪਾਂ ਥੋੜ੍ਹਾ ਜਿਹਾ ਘੁੰਮ ਕੇ ਆਪਾਂ ਨੂੰ ਜਾਣਾ ਪੈ ਰਿਹਾ ਅਤੇ ਉਹਦੇ ਕਰਕੇ ਜਿਹੜਾ ਰਸਤਾ ਡਬਲ ਹੈ ਪੈ ਗਿਆ ਆਪਾਂ ਨੂੰ।
ਲਓ ਜੀ, ਨੀਚੇ ਚੜ੍ਹਦੇ ਚੜ੍ਹਦੇ ਇੱਥੇ ਪਹੁੰਚ ਗਏ ਤੇ ਆਹ ਪੇੜ ਦੇਖੋ ਤੁਸੀਂ ਕਿੰਨੇ ਸੋਹਣੇ ਲੱਗਦੇ ਨੇ, ਪਹਾੜੀ ਦਰਖਤ ਨੇ ਇਹ, ਬੜੇ ਸੋਹਣੇ ਲੱਗ ਰਹੇ ਨੇ ਇੱਥੇ।
ਹਾਂਜੀ, ਆਪਾਂ ਤੁਹਾਨੂੰ ਪਤਾ ਹੈ ਕਿ Reetha sahib ਨੂੰ ਜਾ ਰਹੇ ਹਾਂ ਤੇ ਹੁਣ ਧੌਣ ਪਿੰਡ ਜਿਹੜਾ ਹੈਗਾ ਇੱਥੇ ਆਇਆ ਸੀ, ਉਹ ਲੰਘ ਕੇ ਆਏ ਹਾਂ। ਤੇ ਪਹਾੜ ਦੇਖੋ ਤੁਸੀਂ, ਪੂਰੇ ਪੱਕੇ ਪਹਾੜ ਨੇ। ਤੇ ਜ਼ਿਆਦਾਤਰ ਕਈ ਵਾਰ ਮੰਨ ਲਓ ਵੀ ਰਸਤੇ ਦੇ ਵਿੱਚ ਨਾ ਅਸੀਂ ਬਹੁਤ ਜਗ੍ਹਾ ਦੇਖਿਆ ਕਿ ਅੱਧੀ ਜਿਹੜੀ ਸੜਕ ਹੈ, ਜਿਵੇਂ ਵਿਚਾਲੇ ਪੱਟੀ ਹੁੰਦੀ ਹੈ, ਅੱਧੀ ਸੜਕ ਪੂਰੀ ਨੀਚੇ ਲੈਂਡਸਲਾਈਡ ਹੋਈ ਹੋਈ ਹੈ ਤੇ ਇਧਰ ਕਾਫੀ ਖਤਰਨਾਕ ਪਹਾੜ ਨੇ। ਬਾਕੀ ਇਧਰ ਦਾ ਤੁਹਾਨੂੰ ਵਿਊ ਦਿਖਾਉਂਦੇ ਹਾਂ, ਦੇਖੋ ਤੁਸੀਂ, ਬਹੁਤ ਸੋਹਣਾ ਵਿਊ ਹੈ, ਪਰ ਥੋੜਾ ਧਿਆਨ ਨਾਲ ਚੱਲਣਾ ਪੈਣਾ ਕਿਉਂਕਿ ਪਹਾੜ ਜਿਹੜੇ ਹੈਗੇ ਨੇ ਇੱਧਰ ਲੈਂਡ ਸਲਾਈਡਿੰਗ ਵਗੈਰਾ ਬਹੁਤ ਨੇ। ਦੇਖੋ ਪੱਥਰ ਵਗੈਰਾ ਹਜੇ ਵੀ ਇੱਧਰ ਡਿੱਗੇ ਹੋਏ ਨੇ। ਹਾਂਜੀ ਦੋਸਤੋ, Reetha sahib ਜਾਂਦੇ ਹੋਏ ਆਪਾਂ ਨੂੰ ਬਹੁਤ ਟਾਈਮ ਲੱਗ ਚੁੱਕਿਆ ਤੇ ਹੁਣ ਸ਼ਾਮ ਹੋ ਚੁੱਕੀ ਆ ਤੇ ਲੋਹਾਘਾਟ ਸ਼ਹਿਰ ਅਸੀਂ ਪਹੁੰਚੇ ਤੇ ਲੋਹਾਘਾਟ ਹੀ ਅੱਜ ਰਾਤ ਰੁਕਾਂਗੇ। ਤੇ Reetha sahib ਜਿਹੜਾ ਹੈਗਾ ਤੇ ਸਿਰਫ ਸੱਠ ਕਿਲੋਮੀਟਰ ਹੈ, ਸਵੇਰੇ ਜਾਵਾਂਗੇ। ਤੇ ਦੇਖੋ ਪਿੱਛੇ ਦਾ ਵਿਊ। ਇਹ ਆਪਾਂ ਲੋਹਾਘਾਟ ਸ਼ਹਿਰ ਦੇ ਵਿੱਚ ਰੁਕੇ ਹਾਂ ਤੇ ਹੋਟਲ 'ਚ ਰੂਮ ਲੈ ਲਿਆ ਆਪਾਂ। ਇਹ ਆਪਣਾ ਹੋਟਲ ਹੈ ਤੇ ਅੰਦਰ ਰੂਮ ਦਿਖਾਉਂਦੇ ਤੁਹਾਨੂੰ। ਹਾਂਜੀ, ਇਹ ਆਪਣਾ ਰੂਮ ਹੈ ਤੇ ਸਵੇਰੇ ਤੁਹਾਨੂੰ ਦਰਸ਼ਨ ਕਰਾਵਾਂਗੇ gurdwara reetha sahib ਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਤੁਹਾਨੂੰ ਪਤਾ ਹੈ ਕਿ ਆਪਾਂ Reetha sahib ਲਈ ਜਾ ਰਹੇ ਸੀਗੇ, ਲੇਕਿਨ ਠੰਡ ਬਹੁਤ ਸੀ ਤੇ ਆਪਾਂ ਕੱਲ੍ਹ ਸ਼ਾਮ ਨੂੰ ਆਪਾਂ ਇੱਥੇ ਸ਼ਹਿਰ ਆਇਆ ਸੀ ਇੱਕ ਲੋਹਾਘਾਟ, ਲੋਹਾਘਾਟ ਹੀ ਰੁਕੇ ਸੀ ਤੇ ਇਸ ਹੋਟਲ ਦੇ ਵਿੱਚ ਰਹੇ ਸੀਗੇ। ਤੇ ਲੋਹਾਘਾਟ ਜਿਹੜਾ ਹੈਗਾ ਇੱਥੋਂ ਜਿਹੜਾ ਲੋਹਾਘਾਟ ਤੋਂ Reetha sahib ਹੈ ਉਹ ਤਕਰੀਬਨ ਸੱਠ ਕਿਲੋਮੀਟਰ ਰਹਿ ਗਿਆ ਸੀਗਾ ਤੇ ਸੱਠ ਕਿਲੋਮੀਟਰ ਜਿਹੜਾ ਹੈਗਾ ਆਪਾਂ ਅੱਜ ਕਵਰ ਕਰਕੇ ਦੁਪਹਿਰ ਤੱਕ Reetha sahib ਪਹੁੰਚਾਂਗੇ। ਤੇ ਹੁਣ ਤਕਰੀਬਨ ਸਵੇਰ ਦੇ ਨੌ ਕੁ ਵਜੇ ਆ। ਲੋਹਾਘਾਟ ਸ਼ਹਿਰ ਹੈ, ਬਹੁਤ ਸੋਹਣਾ ਸ਼ਹਿਰ ਹੈ ਤੇ ਪਿੱਛੇ ਦਾ ਵਿਊ ਵੀ ਤੁਹਾਨੂੰ ਦਿਖਾਉਂਦੇ ਆ, ਦੇਖੋ ਜੀ। ਇਸ ਹੋਟਲ ਦੇ ਵਿੱਚ ਆਪਾਂ ਰਹੇ ਸੀਗੇ ਤੇ ਹੁਣ Reetha sahib ਪਹੁੰਚ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ। ਅਗਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗ ਰਹੇ ਨੇ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਕਰਕੇ ਸਾਨੂੰ ਆਪਣੀ ਰਾਏ ਜ਼ਰੂਰ ਦਿਓ। ਅਗਰ ਤੁਸੀਂ ਕੁਛ ਕੋਈ ਤੁਹਾਡੇ ਸ਼ਹਿਰ ਦੇ ਵਿੱਚ ਕੋਈ ਵਧੀਆ ਚੀਜ਼ ਦੇਖਣ ਵਾਲੀ ਹੈ ਜਾਂ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਕਮਲ ਵੀ ਹੋ ਚੁੱਕੀ ਹੈ ਰੈਡੀ, ਚੱਲੀਏ ਕਮਲ?
ਚਲੋ ਜੀ ਚਲੋ।
ਠੰਡ ਬਹੁਤ ਜ਼ਿਆਦਾ ਆ, ਮਤਲਬ ਹੱਥ ਜਿਹੜੇ ਹੈਗੇ ਆ ਬਸ ਠਰੇ ਪਿਆ ਪੂਰੇ, ਕੁਝ ਕਹਿ ਨਹੀਂ ਸਕਦੇ।
ਉੱਤਰਾਖੰਡ ਦਾ ਜਿਹੜੇ ਇੱਧਰ ਵਾਲੀ ਸਾਈਡ ਆ, ਚੰਪਾਵਤ ਜ਼ਿਲ੍ਹਾ ਕਹਿ ਲਓ ਜਾਂ ਫਿਰ ਕਹਿ ਲਓ ਅਸੀਂ ਚੰਪਾਵਤ ਵਿੱਚ ਦੀ ਲੰਘ ਕੇ ਲੋਹਾਘਾਟ ਆਏ ਹਾਂ, ਠੀਕ ਹੈ ਨਾ। ਲੋਹਾਘਾਟ ਸ਼ਹਿਰ ਵੀ ਕਹਿ ਲਓ, ਇਹ ਸਾਰੇ ਜਿਹੜੇ ਪਹਾੜ ਨੇ ਇੱਧਰ ਦੇ ਬਹੁਤ ਹੀ ਵੱਖਰੇ ਤਰੀਕੇ ਦੇ ਨੇ। ਮੰਨ ਲਓ ਵੀ ਹੋ ਹੋ ਸਕਦਾ ਕਿ ਇੱਧਰ ਜਿਹੜੇ ਖੇਤੀ ਵਗੈਰਾ ਜਿਹੜੇ ਸਾਨੂੰ ਦੇਖਣ ਨੂੰ ਮਿਲਣ, ਸੁੱਕੇ ਸੁੱਕੇ ਪਹਾੜ ਜਿਹੇ ਨੇ। ਹੋ ਸਕਦਾ ਖੇਤੀ ਜਿਹੜੀ ਹੈਗੀ ਆ ਇੱਧਰ ਮੇਰੇ ਖਿਆਲ ਨਾਲ ਜ਼ਿਆਦਾ ਮਾਤਰਾ 'ਚ ਖੇਤੀ ਜਿਹੜੀ ਹੈਗੀ ਉੱਤਰਾਖੰਡ ਦੇ ਇੱਧਰ ਹੀ ਕੀਤੀ ਜਾਂਦੀ ਹੈ। ਬਾਕੀ ਇੱਥੋਂ ਆਪਾਂ ਜਿਹੜਾ ਰਸਤਾ ਫੜਿਆ ਆ ਲੋਹਾਘਾਟ ਤੋਂ Reetha sahib ਦਾ, ਉਹ ਪਿੰਡਾਂ ਵਿੱਚ ਦੀ ਜਾਣਾ। ਮੰਨ ਲਓ ਇੱਕ ਤਾਂ ਹੁੰਦਾ ਹਾਈਵੇ ਵਧੀਆ, ਵੱਡੇ ਹਾਈਵੇ ਹੁੰਦੇ ਨੇ, ਠੀਕ ਹੈ ਨਾ, ਪਹਾੜਾਂ ਦੇ ਵਿੱਚ, ਲੇਕਿਨ ਇਹ ਜਿਹੜਾ ਹੈਗਾ ਪਿੰਡਾਂ ਵਿੱਚ ਦੀ ਜਾਣਾ ਅਤੇ ਬਹੁਤ ਹੀ ਮਜ਼ਾ ਆਉਣ ਵਾਲਾ ਆ, ਕਿਉਂਕਿ ਪਿੰਡਾਂ ਦੇ ਵਿੱਚ ਦੀ ਪਹਾੜਾਂ ਦੇ ਜਿਹੜੇ ਪਿੰਡ ਨੇ ਬਹੁਤ ਸੋਹਣੇ ਹੁੰਦੇ ਨੇ ਅਤੇ ਉੱਥੋਂ ਦੀ ਜਿਹੜੀ ਖੇਤੀਬਾੜੀ ਆ ਉਹਨੂੰ ਆਪਾਂ ਦੇਖਦੇ ਹੋਏ ਜਾਵਾਂਗੇ ਅਤੇ ਤੁਹਾਨੂੰ ਵੀ ਦਿਖਾਵਾਂਗੇ।
ਤੁਹਾਨੂੰ ਪਤਾ ਹੈ ਕਿ ਆਪਾਂ Reetha sahib ਜਾ ਰਹੇ ਹਾਂ ਤੇ ਆਹ ਜਿਹੜਾ ਰਸਤਾ Reetha sahib ਨੂੰ ਜਾ ਰਿਹਾ ਤੇ ਜਿਹੜਾ ਮੇਨ ਹਾਈਵੇ ਨਹੀਂ ਹੈ, ਇਹ ਲੋਕਲ ਪਿੰਡਾਂ ਵਾਲਾ ਰਸਤਾ, ਜਿਵੇਂ ਲੋਕਲ ਜਿਹੜਾ ਸਿੰਗਲ ਲਾਈਨ ਜਿਹੜਾ ਰੋਡ ਹੁੰਦਾ ਹੈ, ਪਿੰਡਾਂ ਪਿੰਡਾਂ ਵਿੱਚ ਦੀ ਸਾਨੂੰ ਜਾ ਕੇ ਜਾਣਾ ਪੈ ਰਿਹਾ, ਵਿੱਚ ਦੀ ਲੰਘ ਕੇ। ਬਹੁਤ ਸੋਹਣਾ ਵਿਊ ਹੈ। ਤੇ ਇੱਧਰਲੀ ਸਾਈਡ ਤੁਹਾਨੂੰ ਦਿਖਾਉਂਦਾ ਕਿ ਸਾਹਮਣੇ ਦੇਖੋ ਤੁਹਾਨੂੰ ਬਰਫ਼ ਦੇ ਪਹਾੜ ਵੀ ਜਿਹੜੇ ਗਲੇਸ਼ੀਅਰ ਨੇ ਉਹ ਦਿਖਣੇ ਸ਼ੁਰੂ ਹੋ ਗਏ। ਬਹੁਤ ਸੋਹਣਾ ਵਿਊ ਹੈ ਪਿੱਛੇ ਦਾ। ਇਹ ਜਿਹੜੇ ਕਿ ਹੁਣ ਤੱਕ ਸਾਨੂੰ ਨਹੀਂ ਦਿਖੇ ਸੀਗੇ ਉੱਤਰਾਖੰਡ ਦੇ ਟੂਰ ਦੇ ਵਿੱਚ, ਲੇਕਿਨ ਇੱਥੋਂ ਸਾਨੂੰ ਜਿਹੜੇ ਹੈਗੇ ਉਹ ਬਿਲਕੁਲ ਨੇੜੇ ਜਿਹੜੇ ਹੈਗੇ ਨਜ਼ਰ ਆ ਰਹੇ ਨੇ ਬਰਫ਼ ਦੇ ਪਹਾੜ ਜਿਹੜੇ ਆ। ਲਓ ਜੀ, ਰਸਤੇ ਦੇ ਵਿੱਚ ਆਪਾਂ ਨੂੰ ਬਹੁਤ ਸੋਹਣੇ ਇੱਥੇ ਦਰਖਤ ਦੇਖਣ ਨੂੰ ਮਿਲਿਆ ਤੇ ਇੱਥੇ ਦੋ ਚਾਰ ਫੋਟੋ ਖਿੱਚਾਂਗੇ ਤੇ ਫਿਰ ਅੱਗੇ ਵਧਾਂਗੇ। ਤੇ ਬਾਕੀ ਵਿਊ ਚੈੱਕ ਕਰੋ ਤੁਸੀਂ ਵੀ।
ਵਿਊ ਤੁਸੀਂ ਦੇਖੋਗੇ ਕਿੰਨਾ ਵਧੀਆ ਵਿਊ ਹੈ। ਧੁੱਪ ਪੂਰੀ ਪੈ ਰਹੀ ਹੈ ਤੇ ਜਿਹੜੇ ਲੰਬੇ ਲੰਬੇ ਦਰਖਤ ਨੇ, ਬਹੁਤ ਸੋਹਣਾ ਵਿਊ ਹੈ। ਇਹ ਸਭ ਤੋਂ ਵੱਡੀ ਗੱਲ ਜਿਹੜੀ ਟਰੈਫਿਕ, ਬਿਲਕੁਲ ਟਰੈਫਿਕ ਨਹੀਂ ਹੈ ਇੱਧਰ, ਕਿਉਂਕਿ ਇੱਧਰ ਕੋਈ ਆਉਂਦਾ ਹੀ ਨਹੀਂ ਹੈ ਲੋਕਲ ਲੋਕਾਂ ਤੋਂ ਬਿਨਾਂ, ਅਤੇ ਲੋਕਲ ਲੋਕ ਨਹੀਂ ਆਉਂਦੇ ਤਾਂ ਕਰਕੇ ਜਿਹੜੇ ਹੈਗੇ ਇੱਧਰ ਕਾਫੀ ਵਧੀਆ ਤੁਹਾਨੂੰ ਸ਼ਾਂਤੀ ਮਿਲਣੀ ਔਰ ਕਾਫੀ ਸਾਫ ਸੁਥਰਾ ਜਿਹੜਾ ਮਾਹੌਲ ਹੈਗਾ ਤੁਹਾਨੂੰ ਦੇਖਣ ਨੂੰ ਮਿਲਣਾ। ਬਾਕੀ ਕਈ ਲੋਕ ਕਹਿੰਦੇ ਨੇ ਕਿ ਰੋਡ ਸੁੰਨੇ ਨੇ, ਸੇਫ ਹੈ ਜਾਂ ਨਹੀਂ ਸੇਫ ਹੈ ਜਾਣਾ ਇੱਧਰ, ਅਤੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਬਿਲਕੁਲ ਸੇਫ ਹੈ ਵੀਰੇ। ਮੈਂ ਵੀ ਆਪਣੀ ਫੈਮਿਲੀ ਦੇ ਨਾਲ ਹੀ ਟਰੈਵਲ ਕਰ ਰਿਹਾ ਅਤੇ ਮੰਨ ਲਓ ਜਿੱਥੋਂ ਵੀ ਲੰਘਦੇ ਹਾਂ, ਜਿ ਜਿਹੜਾ ਵੀ ਕੋਈ ਪਿੰਡ ਆਉਂਦਾ ਤਾਂ ਸਾਰੇ ਲੋਕ ਬਹੁਤ ਵਧੀਆ, ਮਤਲਬ ਉਹਨਾਂ ਦੀ ਨਿਗਾਹ ਜਿਹੜੀ ਤੱਕਣੀ ਉਹਨਾਂ ਨਾਲ ਹੀ ਪਤਾ ਲੱਗ ਜਾਂਦਾ ਕਿ ਉਹ ਲੋਕ ਆਪਣੀ ਹੈਲਪ ਕਰਨਾ ਚਾਹੁੰਦੇ ਨੇ। ਕੁਛ ਪੁੱਛਦੇ ਆ ਉਹਨਾਂ ਨੂੰ ਅਤੇ ਬਹੁਤ ਵਧੀਆ ਜਿਹੜੇ ਹੈਗੇ ਰਿਸਪੋਂਸ ਦਿੰਦੇ ਨੇ। ਇੱਦਾਂ ਦੀ ਗੱਲ ਨਹੀਂ ਹੈ ਕਿ ਮੰਨ ਲਓ ਵੀ ਲੁੱਟ ਖੁੱਟ ਵਾਲਾ ਕੋਈ ਕੰਮ ਨਹੀਂ ਇੱਧਰ। ਸਾਰੇ ਲੋਕ ਜਿਹੜੇ ਹੈਗੇ ਆ, ਕਿਉਂਕਿ ਇਹਨਾਂ ਦੇ ਜਿਹੜਾ ਸਾਰੇ ਜਿਹੜੀ ਹੈਗੀ ਆ ਕਮਾਈ ਟੂਰਿਸਟ ਯਾਤਰੀਆਂ ਦੇ ਸਿਰ 'ਤੇ ਹੀ ਹੈ। ਜਿਹੜਾ ਹੈਗਾ ਟੂਰਿਸਟ ਜਿਹੜੇ ਵੀ ਹੈਗੇ ਉਹਨਾਂ ਨੂੰ ਰੱਬ ਦੇ ਸਮਾਨ ਜਿਹੜੇ ਹੈਗੇ ਆ ਸਮਝਦੇ। ਬਾਕੀ ਬੱਸਾਂ ਵਗੈਰਾ ਦਾ ਬਹੁਤ ਬੁਰਾ ਹਾਲ ਹੈ। ਅਗਰ ਤੁਸੀਂ ਚਾਹੋਗੇ ਬੱਸਾਂ ਦੇ ਨਾਲ ਅਸੀਂ Reetha sahib ਪਹੁੰਚੇ, ਬੱਸ ਬੱਸਾਂ ਦੇ ਵਿੱਚ ਤਾਂ ਬਹੁਤ ਮੁਸ਼ਕਿਲ ਹੈ, ਆਪਣੇ ਸਾਧਨ 'ਤੇ ਤੁਸੀਂ ਜਾਓ। ਬਾਕੀ ਇੱਧਰ ਟਾਟਾ ਸੂਮੋ ਵਗੈਰਾ ਜਿਹੜੀਆਂ ਹੈਗੀਆਂ ਨੇ ਉਹ ਗੱਡੀਆਂ ਚੱਲਦੀਆਂ ਨੇ, ਬੱਸਾਂ 'ਤੇ ਸਾਨੂੰ ਕੋਈ ਨਹੀਂ ਅੱਜ ਬੱਸ ਇੱਧਰ ਦਿਖੀ, ਕਿੰਨੇ ਦਿਨ ਹੋ ਗਏ ਸਾਨੂੰ ਘੁੰਮਦੇ ਨੂੰ ਇੱਧਰ। ਜੰਗਲਾਂ ਅਤੇ ਸੁੰਨਿਆਂ ਰਾਹਾਂ ਵਿੱਚ ਦੀ ਲੰਘਦੇ ਹੋਏ ਫਾਈਨਲੀ ਸਾਨੂੰ ਨਿਸ਼ਾਨ ਸਾਹਿਬ ਦੇ ਦਰਸ਼ਨ ਹੋਏ ਅਤੇ ਮੈਨੂੰ ਲੱਗਦਾ Reetha sahib ਦੇ ਆ ਬਿਲਕੁਲ ਕੋਲ ਪਹੁੰਚ ਚੁੱਕੇ ਅਤੇ Reetha sahib ਜਿਹੜਾ ਹੈਗਾ ਪਹੁੰਚ ਹੀ ਚੁੱਕਿਆ ਲਗਭਗ ਆਪਾਂ। ਰਸਤਾ ਜਿਹੜਾ ਹੈਗਾ ਬਿਲਕੁਲ ਇੱਥੇ ਜਾ ਕੇ ਖਤਮ ਹੀ ਹੋ ਜਾਂਦਾ ਆ। ਬਿਲਕੁਲ ਛੋਟੇ ਛੋਟੇ ਜਿਹੇ ਰਸਤੇ ਨੇ, ਹਜੇ ਪ੍ਰੋਪਰ ਜਿਹੜਾ ਹੈਗਾ ਪੂਰਾ ਵੱਡਾ ਰੋਡ ਕਹਿ ਸਕਦੇ ਇੱਧਰ ਨਹੀਂ ਬਣਿਆ। ਸਾਹਮਣੇ ਤੁਸੀਂ ਦੇਖੋਗੇ gurdwara reetha sahib ਸੁਸ਼ੋਭਿਤ ਹੈ, ਬਹੁਤ ਹੀ ਜ਼ਿਆਦਾ ਸੋਹਣੀ ਜਗ੍ਹਾ 'ਚ ਬਣਿਆ ਹੋਇਆ, ਆਸੇ ਪਾਸੇ ਦਾ ਮਾਹੌਲ ਬਹੁਤ ਸੋਹਣਾ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ gurdwara reetha sahib ਅਤੇ ਬਿਲਕੁਲ ਸ਼ਾਂਤੀ ਆਸੇ ਪਾਸੇ ਪੂਰੀ ਅਤੇ ਕੋਈ ਸਿੰਘ ਵੀ ਨਹੀਂ ਨਜ਼ਰ ਆ ਰਿਹਾ। ਬਾਕੀ ਚੱਲਦੇ ਹਾਂ ਅੰਦਰ ਅਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਗੁਰੂ ਨਾਨਕ ਦੇਵ ਜੀ ਦੀ ਫੋਟੋ ਬਣੀ ਹੋਈ ਹੈ ਇੱਥੇ, ਜਦੋਂ ਸਿੱਧ ਆਏ ਸੀ ਉਸ ਸਮੇਂ ਨੂੰ ਦਰਸਾ ਰਹੀ ਹੈ ਫੋਟੋ। ਇਹ ਬਹੁਤ ਸੋਹਣੀ ਫੋਟੋ ਬਣਾਈ ਹੋਈ ਆ ਅਤੇ ਡਿਉਢੀ ਪੂਰੀ ਸਜਾ ਰੱਖੀ ਆ।
ਹਾਂਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ Reetha sahib, ਉਤਰਾਖੰਡ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਹੈਗਾ ਜੀ। ਤੁਸੀਂ ਸਾਰਿਆਂ ਨੇ ਇਸ ਇਤਿਹਾਸ ਇਹਦਾ ਪੜ੍ਹਿਆ ਹੀ ਹੋਏਗਾ, ਲੇਕਿਨ ਸਾਡੇ ਬਹੁਤ ਚੰਗੇ ਵੱਡੇ ਭਾਗ ਨੇ ਕਿ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਤੁਹਾਨੂੰ ਅਸੀਂ ਇੱਥੇ ਦਰਸ਼ਨ ਕਰਾਵਾਂਗੇ ਤੇ ਤੁਹਾਨੂੰ ਇਸ ਦਾ ਜਿਹੜਾ ਇਤਿਹਾਸ ਹੈਗਾ ਉਹ ਵੀ ਜਾਣੂ ਕਰਾਵਾਂਗੇ। ਹਾਂਜੀ, ਉੱਤਰਾਖੰਡ ਦੀ ਉਦਾਸੀ ਵੇਲੇ ਜਦੋਂ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨੇ ਜੀ ਇੱਥੇ ਆਏ ਸੀਗੇ ਤੇ ਇੱਥੇ ਇੱਕ ਰੀਠੇ ਦੇ ਦਰਖਤ ਦੇ ਨੀਚੇ ਜਿਹੜੇ ਸਿੱਧਾਂ ਨੇ ਡੇਰੇ ਲਾਏ ਹੋਏ ਸੀਗੇ ਤੇ ਸਿੱਧਾਂ ਦੇ ਕੋਲ ਇੱਕ ਸਾਈਡ ਜਿਹੜੇ ਦਰਖਤ ਤੇ ਗੁਰੂ ਨਾਨਕ ਦੇਵ ਜੀ ਦਰਖਤ ਦੇ ਨੀਚੇ ਬੈਠੇ ਸੀ, ਦੂਜੀ ਸਾਈਡ ਜਿਹੜੇ ਸਿੱਧ ਬੈਠੇ ਸੀਗੇ। ਤੇ ਗੁਰੂ ਨਾਨਕ ਦੇਵ ਜੀ ਨੇ ਜਦੋਂ ਭੁੱਖ ਦੀ ਇੱਛਾ ਸੀ ਜਿਹੜੀ ਜ਼ਾਹਰ ਕੀਤੀ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕਿਹਾ ਕਿ ਜਿਹੜੇ ਰੀਠੇ ਹੈਗੇ ਆ ਤੁਸੀਂ ਇੱਥੋਂ ਖਾਓ, ਲੇਕਿਨ ਰੀਠੇ ਜਿਹੜੇ ਹੁੰਦੇ ਆ ਕੌੜੇ ਹੁੰਦੇ ਆ ਤੇ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਤੁਸੀਂ ਮਹਾਰਾਜ ਜੀ ਮੇਰੇ ਨਾਲ ਕਿਉਂ ਮਜ਼ਾਕ ਕਰ ਰਹੇ ਹੋ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ। ਤੇ ਗੁਰੂ ਮਹਾਰਾਜ ਜੀ ਨੇ ਕਿਹਾ ਤੁਸੀਂ ਰੀਠੇ ਤੋੜ ਕੇ ਖਾਓ ਅਤੇ ਸਿੱਧਾਂ ਨੂੰ ਵੀ ਖਾਓ। ਜਦੋਂ ਰੀਠੇ ਉਹਨਾਂ ਨੇ ਖਾ ਖਾ ਕੇ ਦੇਖੇ ਤੇ ਉਹ ਬਹੁਤ ਜ਼ਿਆਦਾ ਜਿਹੜੇ ਸੀਗੇ ਮਿੱਠੇ ਸੀਗੇ। ਤੇ ਅੱਜ ਵੀ ਜਿਹੜਾ ਹੈਗਾ ਇੱਥੇ ਤੁਸੀਂ ਜਿਹੜਾ ਦਰਸ਼ਨ ਕਰ ਰਹੇ ਹੋ ਦਰਖਤ ਦੇ, ਇਹ Reetha sahib ਦਾ ਜਿਹੜਾ ਦਰਖਤ ਹੈ ਤੇ ਜਿਹੜੇ ਰੀਠੇ ਹੈਗੇ ਇੱਥੇ ਅੱਜ ਵੀ ਮਿੱਠੇ ਮਿਲਦੇ ਆ। ਇਹ ਕੁਛ ਹੁਣ ਸੁੱਕਿਆ ਹੋਇਆ ਨਹੀਂ ਆ ਕਿਉਂਕਿ ਅਸੀਂ ਸਰਦੀਆਂ ਦੇ ਮੌਸਮ 'ਚ ਆਏ ਤੇ ਇਹਦੇ ਪੱਤੇ ਨਹੀਂ ਆ, ਲੇਕਿਨ ਅਗਰ ਤੁਸੀਂ ਗਰਮੀਆਂ ਦੇ ਵਿੱਚ ਆਓਗੇ ਤੇ ਬਹੁਤ ਹਰਿਆ ਭਰਿਆ ਮਿ- ਹੈਗਾ। ਤੇ ਇੱਥੋਂ Reetha sahib ਦਾ ਜਿਹੜਾ ਹੈਗਾ ਪ੍ਰਸ਼ਾਦ ਤੁਸੀਂ ਸੰਗਤ ਜਿਹੜੀ ਹੈਗੀ ਇੱਥੋਂ ਲੈ ਕੇ ਜਾ ਸਕਦੇ ਹੋ। ਤੇ ਬਹੁਤ ਜਿਹੜਾ ਹੈਗਾ ਖੁੱਲ੍ਹਾ ਡੁੱਲਾ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਅਗਰ ਤੁਸੀਂ ਪੰਜਾਬ ਤੋਂ ਚੱਲ ਕੇ ਇੱਥੇ ਆ ਰਹੇ ਹੋ ਤੇ ਰਿਹਾਇਸ਼ ਦਾ ਸਾਹਮਣੇ ਦੇਖੋ ਤੁਸੀਂ ਕਮਰੇ ਵਗੈਰਾ ਬਣੇ ਹੋਏ ਨੇ, ਬਹੁਤ ਵਧੀਆ ਰਿਹਾਇਸ਼ ਦਾ ਪ੍ਰਬੰਧ ਹੈ। ਬਾਕੀ ਅਸੀਂ ਸਰਦੀਆਂ ਦੇ ਵਿੱਚ ਆਏ ਹਾਂ, ਇਸ ਕਰਕੇ ਜਿਹੜੀ ਸੰਗਤ ਹੈਗੀ ਸਾਨੂੰ ਇੱਥੋਂ ਘੱਟ ਦੇਖਣ ਨੂੰ ਮਿਲੀ। ਨਹੀਂ, ਬਾਬਾ ਜੀ ਦੇ ਕਹਿਣ ਦੇ ਮੁਤਾਬਕ ਉਹਨਾਂ ਨੇ ਦੱਸਿਆ ਕਿ ਜੂਨ ਦੇ ਮਹੀਨੇ ਜਿਹੜੀ ਜੇਠ ਦੀ ਪੂਰਨਮਾਸ਼ੀ ਹੁੰਦੀ ਆ ਉਦੋਂ ਇੱਥੇ ਬਹੁਤ ਜ਼ਿਆਦਾ ਜਿਹੜਾ ਇਕੱਠ ਹੈ ਲੱਗਦਾ ਹੈ, ਹਰੇਕ ਸਾਲ ਮੇਲਾ ਲੱਗਦਾ ਆ ਤੇ ਉਦੋਂ ਸੰਗਤ ਜਿਹੜੀ ਹੈਗੀ ਇੱਥੇ ਬਹੁਤ ਆਉਂਦੀ ਹੈ। ਤੇ ਤੁਸੀਂ ਵੀ ਪਰਿਵਾਰ ਸਮੇਤ ਆਪਣੇ ਬੱਚਿਆਂ ਨੂੰ ਲੈ ਕੇ ਪੂਰੀ ਫੈਮਿਲੀ ਜ਼ਰੂਰ ਆਓ। ਥੋੜ੍ਹਾ ਜਿਹਾ ਰਸਤਾ ਮੁਸ਼ਕਿਲ ਤੇ ਹੈਗਾ, ਲੇਕਿਨ ਤੁਸੀਂ ਰੁਕ ਰੁਕ ਕੇ ਅਗਰ ਆਓਗੇ ਤੇ ਤੁਹਾਨੂੰ ਮੰਨ ਲਓ ਵੀ ਇਹ ਦਰਸ਼ਨ ਹੋਣਗੇ ਗੁਰਦੁਆਰਾ ਸਾਹਿਬ ਦੇ, ਕਿਉਂਕਿ ਇੱਥੇ ਅੱਜ ਵੀ ਜਿਹੜਾ ਹੈਗਾ Reetha sahib ਦਾ ਪੇੜ ਮੌਜੂਦ ਹੈ। ਜਦ ਕਿ ਉਹ ਜਿਹੜਾ Reetha sahib ਦਾ ਪੇੜ ਹੈ ਉਹ ਵਾਲਾ ਨਹੀਂ ਆ, ਉਹ ਵਾਲਾ ਤੁਹਾਨੂੰ ਵੀਡੀਓ ਦੇ ਵਿੱਚ ਅਸੀਂ ਦਿਖਾਇਆ ਕਿ ਅੰਦਰ ਦਰਬਾਰ ਸਾਹਿਬ ਦੇ ਵਿੱਚ ਸੁੱਕਿਆ ਹੋਇਆ ਹੈਗਾ, ਸਾਈਡ 'ਤੇ ਰੱਖਿਆ ਹੋਇਆ ਦਰਸ਼ਨ ਦੇ ਲਈ, ਲੇਕਿਨ ਉਹਦੇ ਜਿਹੜੀਆਂ ਅੱਗੇ ਅੱਗੇ ਜਿਹੜੀਆਂ ਪੀੜ੍ਹੀਆਂ ਨੇ ਉਹਦੇ ਵਿੱਚੋਂ ਹੀ ਬੀਜ ਲੈ ਕੇ ਜਿਹੜਾ ਬੀਜਿਆ ਹੋਇਆ, ਜਿਹੜੇ ਉਹ ਬੀਜ ਤੋਂ ਦਰਖਤ ਜਿਹੜਾ ਹੁਣ ਪੈਦਾ ਹੋਇਆ ਉਹਦੇ ਜਿਹੜੇ ਰੀਠੇ ਨੇ ਉਹਦੇ ਵੀ ਰੀਠੇ ਵੀ ਮਿੱਠੇ ਨੇ। ਤੇ ਤੁਸੀਂ ਜ਼ਰੂਰ ਇੱਥੇ ਆਓ, ਦਰਸ਼ਨ ਕਰੋ ਜੀ। ਦੇ ਵਿੱਚ ਸਾਨੂੰ ਸਾਗ ਅਤੇ ਦਾਲ ਦੇ ਨਾਲ ਪ੍ਰਸ਼ਾਦਾ ਛਕਣ ਨੂੰ ਮਿਲਿਆ। ਇੰਨੀ ਦੂਰ ਵੀ ਸਾਗ ਸਾਨੂੰ ਛਕਣ ਨੂੰ ਮਿਲਿਆ, ਸਾਡੇ ਬਹੁਤ ਵੱਡੇ ਕਰਮ ਨੇ। Reetha sahib ਦਾ ਪ੍ਰਸ਼ਾਦ ਇੱਧਰੋਂ ਦਰਬਾਰ ਸਾਹਿਬ ਦੇ ਸਾਹਮਣੇ ਨਿਕਲ ਕੇ ਇੱਧਰ ਕਾਊਂਟਰ ਬਣਿਆ ਹੋਇਆ, ਅੰਦਰ Reetha sahib ਦਾ ਤੁਸੀਂ ਪ੍ਰਸ਼ਾਦ ਲੈ ਸਕਦੇ ਹੋ। ਅਸੀਂ ਆਪਣਾ ਪ੍ਰਸ਼ਾਦ ਲੈ ਲਿੱਤਾ। ਦੇਖੋ ਜੀ, ਇਹ ਹੁੰਦੇ ਆ ਰੀਠੇ। ਇੱਥੇ ਪਹਾੜੀ ਇਲਾਕਾ ਹੋਣ ਕਰਕੇ ਜਿਹੜਾ ਮਟੀਰੀਅਲ ਹੈ ਜਾਂ ਲੰਗਰ ਦਾ ਸਮਾਨ ਹੈ ਜਾਂ ਫਿਰ ਕੋਈ ਬਿਲਡਿੰਗ ਦਾ ਮਟੀਰੀਅਲ ਹੈ ਬਣਾਉਣ ਲਈ, ਸਾਰਾ ਜਿਹੜਾ ਹੈਗਾ ਆ ਉਹ ਕਾਰ ਸੇਵਾ ਵਾਲੇ ਬਾਬੇ ਦਿੱਲੀ ਵਾਲੇ ਕਰ ਰਹੇ ਨੇ। ਤੇ ਸਮਾਨ ਜਿਹੜਾ ਹੈਗਾ ਰਸਤੇ ਬਹੁਤ ਛੋਟੇ ਨੇ, ਇਸ ਕਰਕੇ ਜ਼ਿਆਦਾਤਰ ਜਿਹੜਾ ਸਮਾਨ ਹੈ ਏਅਰ ਟਰਾਂਸਪੋਰਟ ਰਾਹੀਂ, ਮਤਲਬ ਹੈਲੀਕਾਪਟਰ ਵਗੈਰਾ ਰਾਹੀਂ ਹੀ ਜਿਹੜਾ ਸਮਾਨ ਇੱਥੇ ਪਹੁੰਚਦਾ ਆ। ਬਹੁਤ ਵਧੀਆ ਜਿਹੜੀ ਸੇਵਾ ਇੱਥੇ ਕਰ ਰਹੇ ਨੇ ਕਾਰ ਸੇਵਾ ਵਾਲੇ ਬਾਬਾ ਜੀ।
ਇਹ ਆ ਜੀ ਉੱਪਰ ਦਾ ਵਿਊ ਤੇ ਆਪਾਂ ਉੱਪਰ ਆ ਗਏ ਚੜ੍ਹਾਈ ਚੜ੍ਹ ਕੇ ਥੋੜ੍ਹੀ ਜਿਹੀ ਗੁਰਦੁਆਰੇ ਤੋਂ।
ਸਾਹਿਬ ਦੇ ਦਰਸ਼ਨ ਕਰਕੇ ਤੇ ਹੁਣ ਅਸੀਂ ਬਾਹਰ ਆ ਚੁੱਕੇ ਹਾਂ। ਮੇਰਾ ਇੰਟਰਨੈਟ ਕੰਮ ਨਹੀਂ ਕਰ ਰਿਹਾ ਸੀ ਤੇ ਦੂਜੇ ਸਿਮ ਦੇ ਵਿੱਚ ਆਪਾਂ ਰੀਚਾਰਜ ਕਰਵਾਇਆ ਇੱਥੋਂ। ਤੇ ਪਾਣੀ ਦੀ ਬੋਤਲ ਲਈ ਇੱਕ, ਕਮਲ ਨੂੰ ਠੰਡ ਲੱਗ ਰਹੀ ਸੀ ਤਾਂ ਕਰਕੇ ਦਵਾਈ ਲੈ ਕੇ ਹੁਣ ਆਪਾਂ ਹਲਦਵਾਨੀ ਜਿਹੜਾ ਸ਼ਹਿਰ ਹੈਗਾ ਉੱਥੇ ਜਾਵਾਂਗੇ। ਹਲਦਵਾਨੀ ਸ਼ਹਿਰ ਜਿਹੜਾ ਹੈਗਾ Reetha sahib ਤੋਂ ਲਗਭਗ ਇੱਕ ਸੌ ਦਸ ਕਿਲੋਮੀਟਰ ਹੈ ਤੇ ਦੁਪਹਿਰ ਦੇ ਲਗਭਗ ਡੇਢ ਕੁ ਵੱਜ ਚੁੱਕਿਆ ਤੇ ਆਪਾਂ ਸ਼ਾਮ ਤੱਕ ਉੱਥੇ ਪਹੁੰਚ ਜਾਵਾਂਗੇ। ਬਾਕੀ ਉੱਥੋਂ ਫਿਰ ਅਗਲੇ ਦਿਨ ਕੰਟੀਨਿਊ ਕਰਾਂਗੇ ਆਪਣੀ ਵਾਪਸੀ ਦੀ ਜਿਹੜੀ ਯਾਤਰਾ ਆ।